ਡਿਊਰਿੰਗ ਇਲੈਕਸ਼ਨ ਪਿੰਡ ਲੱਖੋਵਾਲ ਦੇ ਵਿੱਚ ਰਾਣਾ ਮਸੀਹ ਉਰਫ ਧੋਨੀ ਜਿਹੜਾ ਉਹ ਮਿਸਿੰਗ ਹੋ ਗਿਆ ਸੀ 30 ਮਈ ਨੂੰ, ਤੇ 31 ਨੂੰ ਸਵੇਰੇ ਉਹਦੀ ਜਿਹੜੀ ਆ ਸਸਪੈਕਟਡ ਜਿਹੜੀ ਆ ਡੈੱਡ ਬੋਡੀ ਮਿਲੀ ਸੀ। ਪਰਿਵਾਰ ਦਾ ਇਹ ਆਰੋਪ ਆ ਕਿ ਮੁੰਡਾ ਸਾਡਾ 30 ਨੂੰ ਅਸੀਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਸੀਗਾ ਤੇ ਉਹ ਦਾੜ੍ਹੀ ਬਣਾਉਣ ਦੇ ਲਈ ਘਰੋਂ ਨਿਕਲਿਆ, ਪਰ ਜਦੋਂ 12 ਵਜੇ ਫੋਨ ਕੀਤਾ ਤੇ ਉਹਦਾ ਸਵਿਚ ਆਫ ਆ ਰਿਹਾ ਸੀਗਾ। ਸੋ ਪਰਿਵਾਰ ਦਾ ਇਹ ਆਰੋਪ ਆ ਕਿ ਅਸੀਂ ਪੂਰਾ ਦਿਨ ਉਹਨੂੰ ਲੱਭਦੇ ਰਹੇ, ਰਾਤ ਵੀ ਲੱਭਦੇ ਰਹੇ, ਪਰ ਮਿਲਿਆ ਨਹੀਂ। ਪਰ ਸਵੇਰ ਨੂੰ ਕਿਸੇ ਵਿਅਕਤੀ ਨੇ ਆ ਕੇ ਉਹਨਾਂ ਨੂੰ ਦੱਸਿਆ ਕਿ ਕਾਲਾ ਨੰਗਲ ਪਿੰਡ ਦੇ ਜਿਹੜਾ ਰਸਤਾ ਆ ਕੱਚਾ, ਉੱਥੇ ਡੈੱਡ ਬੋਡੀ ਪਈ ਆ, ਵੀ ਹੋ ਸਕਦਾ ਤੁਹਾਡੇ ਬੇਟੇ ਦੀ ਨਾ ਹੋਵੇ, ਉਹਨੂੰ ਆਇਡੈਂਟੀਫਾਈ ਕਰੋ। ਜਦੋਂ ਪਰਿਵਾਰ ਨੇ ਉਹਨੂੰ ਆਇਡੈਂਟੀਫਾਈ ਕੀਤਾ ਤੇ ਉਹ ਬੋਡੀ ਜਿਹੜੀ ਰਾਣਾ ਮਸੀਹ ਉਰਫ ਧੋਨੀ ਦੀ ਸੀ। ਸੋ ਪਰਿਵਾਰ ਦਾ ਜਿਹੜਾ ਡਾਊਟ ਹੈਗਾ ਆ ਕਿ ਸਾਡੇ ਮੁੰਡੇ ਨੂੰ ਜਿਹੜਾ ਦੋਸ਼ੀਆਂ ਨੇ ਸੱਦ ਕੇ ਤੇ ਉਹਦਾ ਸਵਿਚ ਆਫ ਕਰਕੇ ਬਾਅਦ ਵਿੱਚ ਉਹਦਾ ਜਿਹੜਾ ਮਰਡਰ ਕਰ ਦਿੱਤਾ, ਤਾਂ ਸਵੇਰ ਨੂੰ ਉਹ ਰਸਤੇ ਤੇ ਸਿੱਟ ਗਏ। ਸੋ ਸਦਰ ਥਾਣੇ ਦੇ ਵਿੱਚ FIR number 64/24 ਸਦਰ ਥਾਣੇ ਦੇ ਵਿੱਚ ਗੁਰਦਾਸਪੁਰ, ਡਿਸਟ੍ਰਿਕਟ ਗੁਰਦਾਸਪੁਰ ਦਰਜ ਆ। ਪਰ ਵੈਰੀ ਅਨਫੋਰਚੂਨੇਟ, ਬੜੇ ਦੁੱਖ ਦੀ ਗੱਲ ਆ ਕਿ ਹਾਲੇ ਤੱਕ ਕੋਈ ਵੀ ਆਰੋਪੀ ਗ੍ਰਿਫਤਾਰ ਨਹੀਂ ਹੋਇਆ। ਸੋ ਪਰਿਵਾਰ ਦੀ ਮੰਗ ਦੇ ਅਨੁਸਾਰ ਕਿ ਸਾਨੂੰ ਇਨਸਾਫ ਚਾਹੀਦਾ, ਔਰ ਕ੍ਰਿਸਚਨ ਨੈਸ਼ਨਲ ਫਰੰਟ ਦੀ ਹਮੇਸ਼ਾ ਜਿਹੜੀ ਆ ਇਹ ਕੋਸ਼ਿਸ਼ ਰਹੀ ਆ ਵੀ ਜਿੱਥੇ ਕਿਤੇ ਵੀ ਇਨਜਸਟਿਸ ਹੁੰਦੀ ਆ, ਜਿੱਥੇ ਕਦੇ ਵੀ ਕ੍ਰਿਸਚਨ ਕਮਿਊਨਿਟੀ ਦੇ ਨਾਲ ਧੱਕਾ ਹੁੰਦਾ ਜਾਂ ਗਰੀਬਾਂ ਨਾਲ ਧੱਕਾ ਹੁੰਦਾ, ਅਸੀਂ ਫਰੰਟ ਤੇ ਆ ਕੇ ਐਜੀਟੇਸ਼ਨ ਕਰਕੇ, ਸੰਘਰਸ਼ ਕਰਕੇ ਪਰਿਵਾਰ ਨੂੰ ਇਨਸਾਫ ਲੈ ਕੇ ਦਿੰਦੇ ਆ। ਔਰ lot of cases ਕਿ ਇੱਥੇ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਸੀਗੇ ਜਿਹੜੇ ਕਿ ਕਤਲ ਦੇ ਸੀ, ਉਹਨਾਂ ਨੂੰ ਅਸੀਂ ਪਰਿਵਾਰਾਂ ਨੂੰ ਇਨਸਾਫ ਲੈ ਕੇ ਦਿੱਤਾ। ਇਸ ਪਰਿਵਾਰ ਦੀ ਵੀ ਸਾਡੇ ਤੋਂ ਉਮੀਦ ਆ ਕਿ ਵੀ ਸਾਨੂੰ CNF ਜਿਹੜਾ ਇਨਸਾਫ ਲੈ ਕੇ ਦੇਗਾ। ਔਰ ਅੱਜ ਅਸੀਂ SSP ਸਾਹਿਬ ਨੂੰ ਜਿਹੜਾ ਇੱਕ ਮੈਮੋਰੈਂਡਮ ਦੇ ਰਹੇ, ਜਿਹਦੇ ਵਿੱਚ ਸਾਡੀ ਬੜੀ ਕਲੀਅਰ ਡਿਮਾਂਡ ਆ ਕਿ ਇੱਕ ਬੜਾ ਸੈਂਸਿਟਿਵ ਕੇਸ ਹੈਗਾ, ਇੱਕ ਨੌਜਵਾਨ ਦਾ ਕਤਲ ਹੋਇਆ, ਬੜਾ ਹੋਣਹਾਰ ਮੁੰਡਾ ਸੀ ਘਰ 'ਚ, ਸਿਹਤ ਉਹਦੀ ਬੜੀ ਵੈਲ ਐਂਡ ਮਤਲਬ ਵੈਲ ਉਹਦੀ ਮੇਨਟੇਨ ਉਹਨੇ ਆਪਣੇ ਆਪ ਨੂੰ ਕੀਤਾ ਸੀ ਔਰ ਬਾਹਰ ਜਾਣਾ ਸੀ, ਤੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਤੇ ਪਰਿਵਾਰ ਦੀ ਇਹ ਮੰਗ ਹੈ ਕਿ ਕੇਸ ਜਿਹੜਾ ਆ ਸੋਲਵ ਹੋਵੇ। SSP ਸਾਹਿਬ ਨੂੰ ਮੰਗ ਪੱਤਰ ਦੇ ਰਹੇ, ਉਹ 'ਚ ਡਿਮਾਂਡ ਆ ਕਿ SIT ਦਾ ਗਠਨ ਕੀਤਾ ਜਾਵੇ ਕਿ ਜਿਹੜੀ ਕਿਸੇ ਉੱਚ ਅਧਿਕਾਰੀ SP ਦੀ ਅਗਵਾਈ ਦੇ ਵਿੱਚ ਬਣੇ, ਤਾਂ ਕਿ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਹੋਣ ਔਰ ਉਹ ਫਾਸਟ ਟਰੈਕ ਤੇ ਕੇਸ ਚੱਲੇ ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। Thank you.
ਅੱਜ ਜਿਹੜਾ ਲੱਖੋਵਾਲ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋਇਆ ਦਾ ਸੀ 30 ਤਰੀਕ ਦਾ, ਉਹਦੇ ਸਬੰਧ ਦੇ ਵਿੱਚ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਸਾਹਿਬ ਜੀ ਆਏ ਤੇ ਔਰ ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਟੀਆਈ ਦੀ ਟੀਮ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਐਸਪੀ ਸਾਹਿਬ ਦੀ ਡਿਊਟੀ ਲਗਾਈ ਗਈ ਔਰ ਨਾਲ ਐਸਐਚਓ ਸਾਹਿਬਾਂ ਦੀ ਡਿਊਟੀ ਲਗਾਈ ਗਈ ਆ। ਔਰ ਇਨਕੁਆਰੀ ਵਾਸਤੇ ਸਾਡੇ ਲਾਰੈਂਸ ਚੌਧਰੀ ਸਾਹਿਬ ਨੇ ਆਖਿਆ ਵੀ ਕੇਸ ਨੂੰ ਫਾਸਟ ਟਰੈਕ ਦੇ ਲਿਆ ਕੇ ਅਗਲਿਆਂ ਨੂੰ, ਜਿਨ੍ਹਾਂ ਦਾ ਪੁੱਤਰ ਦੀ ਡੈਥ ਹੋਈ ਆ, ਉਹਨਾਂ ਨੂੰ ਇਨਸਾਫ ਦਿਵਾਇਆ ਜਾਏ।